ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾਣਾਂਗੇ ਉਹ ਅਸਲੀ ਰਾਜ਼ ਜੋ ਗੁਰਬਾਣੀ ਵਿੱਚ ਲੁਕਿਆ ਹੋਇਆ ਹੈ। ਪਰਮਾਤਮਾ ਖੁਦ ਕਿਉਂ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਿੱਚ ਧਰਤੀ ਤੇ ਪ੍ਰਗਟ ਹੋਇਆ? ਧਰਤੀ ਉੱਤੇ ਅਧਰਮ ਵੱਧ ਗਿਆ ਸੀ, ਪਾਪ ਵੱਧ ਚੁੱਕਿਆ ਸੀ, ਨਿਆਂ ਖਤਮ ਹੋ ਰਿਹਾ ਸੀ, ਇਨਸਾਨ ਇਨਸਾਨ ਨਾਲ ਨਫ਼ਰਤ ਕਰ ਰਿਹਾ ਸੀ ਅਤੇ ਹਰ ਪਾਸੇ ਅੰਧਕਾਰ ਛਾਇਆ ਹੋਇਆ ਸੀ। ਗੁਰਬਾਣੀ ਵਿੱਚ ਆਉਂਦਾ ਹੈ, ਧਰਤੀ ਦੁੱਖ ਭਾਰ ਹੋਈ, ਧਰਮ ਸਦਾਰਥ ਆਇਆ। ਇਸ ਤੋਂ ਭਾਵ ਹੈ ਕਿ ਜਦੋਂ ਧਰਤੀ ਉੱਤੇ ਪਾਪ ਵੱਧ ਗਿਆ ਸੀ, ਜਦੋਂ ਮਨੁੱਖਤਾ ਖਤਰੇ ਦੇ ਵਿੱਚ ਸੀ, ਤਾਂ ਧਰਮ ਦੀ ਰੱਖਿਆ ਦੇ ਲਈ ਪਰਮਾਤਮਾ ਆਪ ਆਇਆ ਸੀ। ਇਸ ਸਮੇਂ ਲੋਕਾਂ ਨੇ ਜਾਤ ਪਾਤ ਦੇ ਨਾਂ ਤੇ ਵੰਡ ਕਰ ਲਈ ਸੀ। ਲੋਕ ਮੰਦਰ ਅਤੇ ਮਸਜਿਦਾਂ ਵਿੱਚ ਰੱਬ ਲੱਭਣ ਲੱਗ ਪਏ ਸਨ, ਪਰ ਰੱਬ ਦਿਲਾਂ ਦੇ ਵਿੱਚ ਨਹੀਂ ਸੀ ਰਹਿੰਦਾ। ਉਸ ਵੇਲੇ ਫਿਰ ਧਰਤੀ ਨੇ ਦੁਖੀ ਹੋ ਕੇ ਰੱਬ ਅੱਗੇ ਅਰਦਾਸ ਕੀਤੀ ਕਿ ਹੇ ਪ੍ਰਭੂ, ਹੁਣ ਆਪਣਾ ਰੂਪ ਧਾਰ ਕੇ ਆਓ ਅਤੇ ਮਨੁੱਖਤਾ ਨੂੰ ਬਚਾਓ।
ਦੀ ਪੁਕਾਰ ਸੁਣ ਕੇ ਰੱਬ ਨੇ ਫਿਰ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਅਵਤਾਰ ਧਾਰਿਆ।
ਤਾਂ ਪਰਮਾਤਮਾ ਨੇ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਜਨਮ ਲਿਆ। ਉਹ ਸਿਰਫ ਇੱਕ ਮਨੁੱਖ ਹੀ ਨਹੀਂ, ਪਰਮਾਤਮਾ ਦੀ ਜੋਤ ਸਰੂਪ ਸਨ। ਗੁਰਬਾਣੀ ਵਿੱਚ ਆਉਂਦਾ ਹੈ, ਆਪ ਨਰਾਇਣ ਕਲਾ ਧਰ ਜਗ ਮੇ ਪਰਵਾਰਿਓ। ਇਸ ਤੋਂ ਭਾਵ ਹੈ ਰੱਬ ਨੇ ਆਪ ਆਪਣੀ ਕਲਾ ਧਾਰ ਕੇ ਮਨੁੱਖ ਰੂਪ ਧਾਰਿਆ। ਗੁਰੂ ਨਾਨਕ ਸਾਹਿਬ ਜੀ ਨੇ ਆ ਕੇ ਸਿਖਾਇਆ, ਇੱਕ ਰੱਬ ਹੈ, ਰੱਬ ਇੱਕ ਹੈ ਜੋ ਸਾਰਿਆਂ ਦੇ ਵਿੱਚ ਵਸਦਾ ਹੈ। ਕੋਈ ਊਚ ਜਾਂ ਕੋਈ ਨੀਚ ਨਹੀਂ ਹੈ। ਨਾ ਕੋ ਵੈਰੀ ਨਾਹੀ ਬਿਗਾਨਾ, ਸਗਲ ਸੰਗ ਹਮ ਕੋ ਬਣ ਆਏ। ਉਹ ਦੱਸਣ ਆਏ ਕਿ ਧਰਮ ਦਾ ਮਤਲਬ ਕਿਸੇ ਧਰਮ ਦਾ ਨਾਂ ਨਹੀਂ, ਧਰਮ ਦਾ ਅਸਲੀ ਮਤਲਬ ਹੈ ਇਨਸਾਨੀਅਤ। ਗੁਰੂ ਨਾਨਕ ਸਾਹਿਬ ਜੀ ਨੇ ਦੁਨੀਆ ਨੂੰ ਤਿੰਨ ਮੁੱਖ ਸਿਧਾਂਤ ਦੱਸੇ। ਨਾਮ ਜਪੋ, ਰੱਬ ਨੂੰ ਯਾਦ ਕਰੋ, ਕਿਰਤ ਕਰੋ, ਇਮਾਨਦਾਰੀ ਨਾਲ ਕਮਾਓ, ਵੰਡ ਕੇ ਛਕੋ, ਹੋਰਨਾਂ ਨਾਲ ਸਾਂਝ ਪਾਓ। ਇਹੀ ਤਿੰਨ ਰਾਹ ਹਨ ਜੋ ਮਨੁੱਖ ਨੂੰ ਰੱਬ ਦੇ ਨੇੜੇ ਲੈ ਜਾਂਦੇ ਹਨ। ਸੰਗਤ ਜੀ, ਅੱਜ ਵੀ ਜਦੋਂ ਅਸੀਂ ਦੁਨੀਆ ਦੇ ਵਿੱਚ ਨਫ਼ਰਤ, ਜਾਤ ਪਾਤ ਤੇ ਅਨਿਆਏ ਵੇਖਦੇ ਹਾਂ, ਤਾਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਰੱਬ ਕਿਸੇ ਮੰਦਰ ਜਾਂ ਗੁਰਦੁਆਰੇ ਵਿੱਚ ਨਹੀਂ, ਉਹ ਸਾਡੇ ਅੰਦਰ ਵਸਦਾ ਹੈ।
ਆਓ ਅਸੀਂ ਵੀ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੀਏ ਅਤੇ ਸਾਰੀ ਦੁਨੀਆ ਦੇ ਵਿੱਚ ਪਿਆਰ ਤੇ ਦਇਆ ਦਾ ਪ੍ਰਕਾਸ਼ ਕਰੀਏ। ਜੇਕਰ ਤੁਸੀਂ ਵੀ ਗੁਰੂ ਨਾਨਕ ਸਾਹਿਬ ਜੀ ਦੇ ਪਿਆਰ ਨੂੰ ਆਪਣੇ ਦਿਲ ਵਿੱਚ ਮਹਿਸੂਸ ਕੀਤਾ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਜੋ ਗੁਰਬਾਣੀ ਦੀ ਕਿਰਪਾ ਹਰ ਘਰ ਤੱਕ ਪਹੁੰਚੇ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। Waheguru Ji Ka Khalsa, Waheguru Ji Ki Fateh.